ਅੱਜ ਦੀ ਇਕੱਤਰਤਾ ਕਿਸ ਚੀਜ਼ ਨੂੰ ਲੈ ਕੇ ਕੀਤੀ ਜਾ ਰਹੀ ਹੈ?
ਅੱਜ sdm ਮੁਕੇਰੀਆਂ ਇਕੱਠੇ ਹੋਏ ਆ। ਇਲਾਕੇ ਦੀਆਂ ਜਿਹੜੀ sugar mill ਦੇ ਨਾਲ ਲੱਗਦੀਆਂ ਪੰਚਾਇਤਾਂ, ਉਹ ਇਕੱਠੇ ਹੋ ਕੇ ਜਿਹੜਾ ਇੱਕ ਮੰਗ ਪੱਤਰ ਦੇਣ ਜਾ ਰਹੀਆਂ sdm ਮੁਕੇਰੀਆਂ ਨੂੰ, ਕਿਉਂਕਿ ਮੁਕੇਰੀਆਂ ਦੇ ਵਿੱਚ ਲੱਗੀ ਹੋਈ sugar mill, ਉਹਦੇ ਪੋਲਿਊਸ਼ਨ ਦੇ ਨਾਲ ਲਗਾਤਾਰ ਲਾਗੇ ਛਾਗੇ ਦੇ ਪਿੰਡਾਂ ਦਾ ਪਾਣੀ ਵੀ ਤੇ ਉਹਦਾ ਜਿਹੜਾ ਹਵਾ ਦਾ ਪ੍ਰਦੂਸ਼ਣ ਹੈ, ਉਹਦੇ ਨਾਲ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਹੋ ਰਹੇ ਆ, ਕਿਉਂਕਿ ਮਿਲ ਦੇ ਬੋਇਲਰ ਦੇ ਵੱਲੋਂ ਜਿਹੜੀ ਧੂੜ ਹੈ, ਉਹ ਰੋਜ਼ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਹੀ ਹੈ, ਜਿਹਦੇ ਨਾਲ ਉਹਨਾਂ ਨੂੰ ਸਾਹ ਦੀਆਂ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਤੇ ਜਿਹੜਾ ਪਾਣੀ ਹੈ, ਮਿਲ ਦੇ ਵੱਲੋਂ ਵੇਸਟ ਪਾਣੀ ਲਗਾਤਾਰ ਜ਼ਮੀਨ ਦੇ ਹੇਠਾਂ ਸੁੱਟਿਆ ਜਾ ਰਿਹਾ, ਜਿਹਦੇ ਨਾਲ ਜ਼ਮੀਨ ਦਾ ਜਿਹੜਾ ਹੇਠਲਾ 150 ਫੁੱਟ ਤੱਕ ਵੀ ਜਿਹੜਾ ਪਾਣੀ ਹੈ, ਉਹ ਗੰਧਲਾ ਹੋ ਚੁੱਕਾ ਹੈ। ਤੇ ਅੱਜ ਹਾਲਾਤ ਇਹ ਹੈ ਵੀ ਸਾਡੇ ਇਹਨਾਂ ਮਿਲ ਦੇ ਨਾਲ ਦੇ ਜਿੰਨੇ ਵੀ ਪਿੰਡ ਹੈ, ਉਹ ਪ੍ਰਦੂਸ਼ਣ ਦਾ ਸ਼ਿਕਾਰ ਹੋ ਕੇ ਕਈ ਲਾਇਲਾਜ ਬਿਮਾਰੀਆਂ ਦੇ ਜਿਹੜੇ ਹੈ ਸ਼ਿਕਾਰ ਹੋ ਰਹੇ ਆ। ਇਸ ਕਰਕੇ ਅੱਜ ਇਕੱਠੇ ਹੋ ਕੇ ਨੇੜੇ ਦੀਆਂ ਸਾਰੀਆਂ ਪੰਚਾਇਤਾਂ ਤੇ ਜਿਹੜੇ ਜਿੰਨੇ ਵੀ ਵਾਤਾਵਰਨ ਪ੍ਰੇਮੀ ਆ, ਉਹਨਾਂ ਨੇ ਇਕੱਠਿਆਂ ਹੋ ਕੇ ਅੱਜ sdm ਮੁਕੇਰੀਆਂ ਨੂੰ ਮੰਗ ਪੱਤਰ ਦੇਣ ਦਾ ਫੈਸਲਾ ਕੀਤਾ।
ਇਸ ਬਾਬਤ ਅੱਗੇ ਵੀ ਜੇਕਰ ਗੱਲ ਕਰੀਏ ਤੇ ਕਈ ਵਾਰ ਇਹ ਇਕੱਤਰਤਾ ਹੋਈ ਆ ਤੇ sdm ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਗਿਆ, ਕਿ ਇਹਦਾ ਮਸਲੇ ਦਾ ਹੱਲ ਕਿਉਂ ਨਹੀਂ ਹੋ ਰਿਹਾ?
ਦੇਖੋ, ਪ੍ਰਸ਼ਾਸਨ ਦੇ ਉੱਪਰ ਜਿਹੜੇ ਵੱਡੇ ਵੱਡੇ ਕਹਿ ਲਈਏ ਵੀ ਪੋਲੀਟੀਸ਼ੀਅਨਾਂ ਦੇ, ਵੱਡੇ ਵੱਡੇ ਸਰਮਾਏਦਾਰਾਂ ਦਾ ਇੱਕ ਪ੍ਰਭਾਵ ਰਹਿੰਦਾ ਹੈ, ਉਹਦੇ ਕਰਕੇ ਹੀ। ਤੇ ਇੱਕ ਵੱਡੀ ਗੱਲ ਹੈ, ਪੋਲਿਊਸ਼ਨ ਕੰਟਰੋਲ ਬੋਰਡ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਿਹਾ। ਮੁਕੇਰੀਆਂ ਦੇ ਵਿੱਚ ਪੋਲਿਊਸ਼ਨ ਨੂੰ ਲੈ ਕੇ ਜਿੰਨਾ ਕੁ ਜ਼ਰੂਰਤ ਹੈ, ਕਹਿ ਲਈਏ ਵੀ ਪੋਲਿਊਸ਼ਨ ਕੰਟਰੋਲ ਬੋਰਡ ਦਾ ਕੰਮ ਹੈ ਪ੍ਰਦੂਸ਼ਣ ਨੂੰ ਰੋਕਣਾ, ਪਰ ਮੁਕੇਰੀਆਂ ਦੇ ਵਿੱਚ ਤਾਂ ਇਹ ਲੱਗ ਰਿਹਾ ਵੀ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਜਿਹੜਾ ਨਾਂ ਬਦਲ ਕੇ ਇਹ ਰੱਖ ਦੇਣਾ ਚਾਹੀਦਾ ਪ੍ਰਦੂਸ਼ਣ ਫੈਲਾਊ ਵਿਭਾਗ, ਕਿਉਂਕਿ ਪਵਨ ਪ੍ਰਦੂਸ਼ਣ ਰੋਕਣ ਦਾ ਕੋਈ ਕੰਮ ਨਹੀਂ ਕਰ ਰਿਹਾ ਹੈ। ਪਹਿਲਾਂ ਵੀ ਲੋਕਾਂ ਨੇ ਮੰਗ ਪੱਤਰ ਦਿੱਤੇ ਆ, ਪਰ ਅੱਜ ਅਸੀਂ ਸਖਤੀ ਦੇ ਨਾਲ ਇਹ ਕਹਿ ਰਹੇ ਹਾਂ, ਇਕੱਠੇ ਹੋ ਕੇ ਰੈਜੂਲੇਸ਼ਨ ਬਕਾਇਦਾ ਪਿੰਡ ਦੀ ਪੰਚਾਇਤਾਂ ਨੇ ਪਾ ਕੇ ਦਿੱਤੇ ਆ ਵੀ ਇਹਦੇ ਉੱਪਰ ਨੱਥ ਦਿੱਤੀ ਜਾਵੇ। ਪੋਲਿਊਸ਼ਨ ਕਿੰਨੀ ਕੁ ਦੇਰ ਲੋਕ ਸਹਿਣਗੇ? ਉਹ ਬਿਮਾਰੀਆਂ ਜਿਹੜੀਆਂ ਹੋ ਰਹੀਆਂ, ਇਲਾਕੇ ਛੱਡ ਕੇ ਜਾਣਾ ਮਨਜ਼ੂਰ ਹੋ ਜਾਣਾ, ਮਤਲਬ ਮਜਬੂਰ ਹੋ ਜਾਣਾ ਲੋਕਾਂ ਨੇ। ਤੇ ਅਸੀਂ ਜੇ ਇੱਥੇ ਪੋਲਿਊਸ਼ਨ ਕੰਟਰੋਲ ਬੋਰਡ ਕੋਈ ਸਖਤ ਕਾਰਵਾਈ ਨਹੀਂ ਕਰਦਾ, ਮੁਕੇਰੀਆਂ ਦਾ ਪ੍ਰਸ਼ਾਸਨ, ਜ਼ਿਲ੍ਹੇ ਦਾ ਪ੍ਰਸ਼ਾਸਨ ਕੋਈ ਸਖਤ ਕਾਰਵਾਈ ਨਹੀਂ ਕਰਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਜਿਹੜੇ ਆ ਰੋਸ ਪ੍ਰਦਰਸ਼ਨ, ਤਿੱਖੇ ਜਿਹੜਾ ਹੈ ਸੰਘਰਸ਼ ਦਾ ਜਿਹੜਾ ਸਾਹਮਣਾ ਮਿਲ ਪ੍ਰਬੰਧਕ ਨੂੰ ਵੀ ਤੇ ਇੱਥੋਂ ਦੀ ਅਫਸਰਸ਼ਾਹੀ ਨੂੰ ਵੀ ਕਰਨਾ ਪੈ ਸਕਦਾ ਹੈ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਇਹਤੇ?
ਦੇਖੋ ਜੀ, ਮੇਰਾ ਪਿੰਡ ਬਿਸ਼ਨਪੁਰ ਹੈ। ਸਾਡੇ ਅੱਜ ਜੋ ਬਿਸ਼ਨਪੁਰ ਇਲਾਕੇ ਦੇ ਵਿੱਚ ਲਗਭਗ 30-35 ਸਾਲ ਪਹਿਲਾਂ ਮਿੱਲ ਲੱਗੀ ਸੀ, ਲੋਕਾਂ ਨੂੰ ਬੜੀ ਖੁਸ਼ੀ ਸੀ ਕਿ ਮਿੱਲ ਲੱਗੀ ਹੈ, ਕੋਈ ਰੁਜ਼ਗਾਰ ਮਿਲੂਗਾ। ਪਰ 30-35 ਸਾਲਾਂ 'ਚ ਰੁਜ਼ਗਾਰ ਤਾਂ ਆਲੇ ਦੁਆਲੇ ਦੇ ਲੋਕਾਂ ਨੂੰ ਬਿਲਕੁਲ ਨਹੀਂ ਮਿਲਿਆ, ਪਰ ਜਿਹੜਾ ਪ੍ਰਦੂਸ਼ਣ, ਬਿਮਾਰੀਆਂ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ, ਉਹਨਾਂ ਦਾ ਸਾਹਮਣਾ ਨਿੱਤ ਰੋਜ਼ ਜਿਹੜਾ ਕਰਨਾ ਪੈ ਰਿਹਾ। ਪਿਛਲੇ ਸਮੇਂ ਤੋਂ ਪਹਿਲਾਂ ਪਾਣੀ ਦੀ ਮੰਗ ਬੜੀ ਵਾਰ ਆਪਾਂ ਕੀਤੀ ਹੈ ਕਿ ਪਾਣੀ ਜਿਹੜਾ ਮਿੱਲ ਵਾਲੇ ਸ਼ਰੇਆਮ ਜਿਹੜਾ ਧਰਤੀ ਦੇ ਵਿੱਚ ਸੁੱਟ ਰਹੇ, ਜਿਹਦੇ ਨਾਲ 150 ਫੁੱਟ ਤੱਕ ਪਾਣੀ ਜਿਹੜਾ ਉਹ ਖਰਾਬ ਹੋ ਚੁੱਕਾ ਹੈ। ਪਾਣੀ ਖਰਾਬ ਹੋਣ ਦੇ ਨਾਲ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਲੱਗ ਰਹੀਆਂ। ਸਾਡੇ ਪਿੰਡਾਂ ਦੇ ਜਿਹੜੇ ਲੋਕ ਹੈ, ਉਹਨਾਂ ਦੀ ਐਵਰੇਜ ਜਿਹੜੀ ਏਜ ਹੈਗੀ ਆ, ਉਹ ਮਸੀਂ 55-57 ਸਾਲ ਤੱਕ ਰਹਿ ਗਈ ਹੈ। 55-57 ਸਾਲ ਤੋਂ ਬਾਅਦ ਬੰਦੇ ਨੂੰ ਕੋਈ ਨਾ ਕੋਈ ਬਿਮਾਰੀ ਇਦਾਂ ਦੀ ਲੱਗਦੀ ਹੈ ਕਿ ਬੰਦੇ ਦੀ ਡੈਥ ਜਿਹੜੀ ਹੈ ਉਹ ਕੁਦਰਤੀ ਹੋ ਹੀ ਜਾਂਦੀ ਹੈ। ਇਸ ਤੋਂ ਇਲਾਵਾ ਪਿਛਲੇ 2 ਸਾਲ ਤੋਂ ਇਹਨਾਂ ਨੇ ਇੱਕ ਨਵਾਂ ਪ੍ਰੋਜੈਕਟ ਚਲਾਇਆ ਹੈ, ਜਿਹਦੇ ਕਰਕੇ ਸੁਆਹ ਜਿਹੜੀ ਚਿਮਨੀਆਂ ਚੋਂ ਨਿਕਲਦੀ ਹੈ, ਉਹਦਾ ਇੰਨਾ ਬੁਰਾ ਹਾਲ ਹੈ ਕਿ ਅਸੀਂ 2 ਮਿੰਟ ਵੀ ਆਪਣੇ ਘਰ ਦੇ ਕਮਰਿਆਂ ਤੋਂ ਬਾਹਰ ਨਹੀਂ ਬੈਠ ਸਕਦੇ। ਜੋ ਸਾਡੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ, ਕੱਪੜੇ, ਖਾਣ ਪੀਣ ਵਾਲਾ ਸਮਾਨ 10-15 ਮਿੰਟਾਂ ਦੇ ਵਿੱਚ ਹੀ ਜਿਹੜਾ ਸੁਆਹ ਦੇ ਨਾਲ ਭਰ ਜਾਂਦਾ, ਜਿਹਦੀ ਵੀਡੀਓ ਆਪਾਂ ਬਕਾਇਦਾ ਤੁਹਾਨੂੰ ਦਿਖਾਵਾਂਗੇ ਵੀ ਸਾਡੇ ਆਪਾਂ ਵੀਡੀਓ ਰਿਕਾਰਡ ਕੀਤੀਆਂ। ਉਸੇ ਸੰਬੰਧ ਦੇ ਵਿੱਚ ਅੱਜ ਲਗਭਗ ਸਾਡੇ ਕੋਲ 15 ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ, ਉਹਨਾਂ ਨੇ ਰੈਜ਼ੋਲੂਸ਼ਨ ਪਾਇਆ ਕਿ ਇਸ ਗੰਦ ਨੂੰ ਜਿਹੜਾ ਬੰਦ ਕੀਤਾ ਜਾਵੇ। ਨਹੀਂ ਬੰਦ ਕੀਤਾ ਜਾਊਗਾ, ਕਿਉਂਕਿ ਸਭ ਤੋਂ ਛੋਟੀ ਇਕਾਈ ਜੇ ਲੋਕਤੰਤਰ ਦੀ ਮੰਨੀ ਜਾਵੇ ਤਾਂ ਪੰਚਾਇਤ ਜਿਹੜੀ ਉਹ ਸਭ ਤੋਂ ਛੋਟੀ ਇਕਾਈ ਹੈ ਲੋਕਤੰਤਰ ਦੀ, ਉਸ ਤੋਂ ਬਾਅਦ ਅੱਗੇ ਪ੍ਰਸ਼ਾਸਨ ਆ ਜਾਂਦਾ। ਛੋਟੀ ਇਕਾਈ ਪੰਚਾਇਤ ਜਿਹੜੀ ਲੋਕਤੰਤਰ ਦੀ, ਉਹਨਾਂ ਨੇ ਲੋਕਤੰਤਰੀ ਹਿਸਾਬ ਦੇ ਨਾਲ ਹੀ ਜਿਹੜੀ ਆ ਰੈਜ਼ੋਲੂਸ਼ਨ ਪਾ ਕੇ ਅੱਜ sdm ਸਾਹਿਬ ਨੂੰ ਮਿਲਣ ਆਏ ਆ ਕਿ ਤੁਸੀਂ ਆਪਣੇ ਲੈਵਲ ਤੇ ਇਸ ਦਾ ਹੱਲ ਕਰ ਦਿਓ। ਹੱਲ ਹੋ ਜਾਊਗਾ ਤੇ ਬਹੁਤ ਵਧੀਆ, ਲੋਕਾਂ ਨੂੰ ਵੀ ਸੁਖੀ ਰਹਿਣਗੇ ਤੇ ਆਲ ਦੁਆਲੇ ਦੇ ਜਿਹੜਾ ਪ੍ਰਸ਼ਾਸਨ ਆ ਉਹ ਵੀ ਜਿਹੜਾ ਸਹੀ ਰਹੂਗਾ। ਬਾਅਦ ਵਿੱਚ ਇੰਨੀ ਗੱਲ ਨਾ ਹੋਵੇ ਕਿ ਲੋਕ ਆਪ ਮੁਹਾਰੇ ਹੋ ਕੇ ਮਿੱਲ ਦਾ ਚੱਕਾ ਜਾਮ ਕਰਨ ਜਾਂ ਫਿਰ ਮਿੱਲ ਵਾਲਿਆਂ ਨੂੰ ਕੋਈ ਪਰੇਸ਼ਾਨੀ ਆਵੇ। ਇਸ ਕਰਕੇ sdm ਸਾਹਿਬ ਨੂੰ ਅਸੀਂ ਅੱਜ ਬੇਨਤੀ ਕਰਨ ਆਏ ਹਾਂ ਕਿ ਜਿਹੜਾ ਚਿਮਨੀਆਂ ਚੋਂ ਲਗਾਤਾਰ ਜਿਹੜਾ ਧੂੰਆਂ ਨਿਕਲਦਾ, ਇਹਨੂੰ ਪਹਿਲ ਦੇ ਆਧਾਰ ਤੇ ਅੱਜ ਹੀ ਬੰਦ ਕਰਵਾਇਆ ਜਾਵੇ ਤੇ ਜਿਹੜਾ ਪਾਣੀ ਦਾ ਪ੍ਰਬੰਧ ਹੈਗਾ, ਪਾਣੀ ਜੋ ਖਰਾਬ, ਇਹਨਾਂ ਨੇ ਵਾਟਰ ਟ੍ਰੀਟਮੈਂਟ ਪਲਾਂਟ ਨਹੀਂ ਲਾਇਆ, ਸ਼ਰੇਆਮ ਪਾਣੀ ਇਹ ਟਰੈਂਚਾਂ ਬਣਾ ਕੇ ਤੇ ਸੁੱਟ ਰਹੇ ਆ ਜ਼ਮੀਨ ਦੇ ਵਿੱਚ। ਤੇ ਸਾਰੇ ਪਿੰਡਾਂ ਦੇ ਵਿੱਚ ਪਾਣੀ ਦਾ ਸੈਂਪਲ ਜਿਹੜਾ ਲਾਇਆ, ਸਾਰੇ ਸੈਂਪਲ ਜਿਹੜੇ ਪਾਣੀ ਦੇ ਫੇਲ ਹੋਏ ਆ ਤੇ ਲੋਕ ਲਗਭਗ 100% ਲੋਕ ਜਿਹੜੇ ਹੈਪੇਟਾਈਟਸ ਦੀ ਬਿਮਾਰੀ ਨਾਲ ਪ੍ਰਭਾਵਿਤ ਆ। ਕਿਸੇ ਦਾ ਵੀ ਤੁਸੀਂ ਟੈਸਟ ਜਿਹੜਾ ਕਰਵਾ ਕੇ ਦੇਖ ਸਕਦੇ ਹੋ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ, punjab ਸਰਕਾਰ ਤੋਂ, ਪੋਲਿਊਸ਼ਨ ਕੰਟਰੋਲ ਬੋਰਡ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਆ ਗੰਦ ਪਾਇਆ ਮਿੱਲ ਵਾਲਿਆਂ ਨੇ, ਇਹਨੂੰ ਬੰਦ ਕੀਤਾ ਜਾਵੇ ਤਾਂ ਜੋ ਲੋਕਾਂ ਦਾ ਰਹਿਣ ਸਹਿਣ ਜਿਹੜਾ ਇੱਥੇ ਵਧੀਆ ਹੋ ਸਕੇ। ਮਿੱਲ ਲੋਕਾਂ ਦੀ ਫੈਸਿਲਿਟੀ ਵਾਸਤੇ ਸੀਗੀ, ਨਾ ਕਿ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ।
ਠੀਕ ਹੈ ਜੀ।